ਸਤਿ ਸ੍ਰੀ ਅਕਾਲ ਜੀ, Bablee Kitchen Punjabi ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ yum Punjabi Masala Cooking channel ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਮੈਂ ਆਪਣੇ ਚੈਨਲ ਦਾ ਨਾਮ ਚੇਂਜ ਕਰ ਦਿੱਤਾ ਹੈ ਕੁਝ ਕਾਰਨ ਕਰਕੇ। ਪਹਿਲੇ ਮੇਰੇ ਚੈਨਲ ਦਾ ਨਾਮ ਸੀ Bablee Kitchen Punjabi ਤੇ ਹੁਣ ਮੈਂ ਚੇਂਜ ਕਰਕੇ ਯਮ ਪੰਜਾਬੀ ਮਸਾਲਾ ਕੁਕਿੰਗ ਕਰ ਦਿੱਤਾ ਹੈ ਤੇ ਅੱਗੋਂ ਤੁਸੀਂ ਮੇਰੀਆਂ ਰੈਸਪੀ ਜਿਹੜੀ ਹੈ ਇਸੀ ਨਾਮ ਦੇ ਚੈਨਲ ਤੋਂ ਦੇਖਿਆ ਕਰੋਗੇ। ਤੇ ਚਲੋ ਅੱਜ ਅਸੀਂ ਪਹਿਲੀ ਰੈਸਪੀ ਸ਼ੁਰੂ ਕਰਦੇ ਹਾਂ ਨਵੇਂ ਚੈਨਲ ਦੀ। ਸਰਦੀਆਂ ਦੀ ਖਾਸ ਸੌਗਾਤ ਸੁੰਢ ਪੰਜੀਰੀ ਦੀ ਰੈਸਪੀ ਅਸੀਂ ਸ਼ੇਅਰ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਰੈੱਡ ਬਟਨ ਕਲਿੱਕ ਕਰੋ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਵੀ ਦਬਾ ਦਿਓ, ਜਿਹਦੇ ਨਾਲ ਸਭ ਤੋਂ ਪਹਿਲੇ ਵੀਡੀਓ ਤੁਹਾਡੇ ਕੋਲ ਪਹੁੰਚੇਗੀ। ਇਹਨੂੰ ਬਣਾਉਣ ਵਾਸਤੇ ਮੈਂ ਇੱਕ ਕੱਪ ਕਣਕ ਦਾ ਆਟਾ ਲਿੱਤਾ ਹੈ ਤੇ ਅੱਧਾ ਕੱਪ ਮੈਂ ਗੁੜ ਲਿੱਤਾ ਹੈ। ਗੁੜ ਨੂੰ ਅਸੀਂ ਛੋਟਾ-ਛੋਟਾ ਕੱਟ ਲਾਂਗੇ। ਮਿੱਠਾ ਅਗਰ ਜ਼ਿਆਦਾ ਖਾਂਦੇ ਹੋ ਤੇ ਤੁਸੀਂ ਗੁੜ ਜ਼ਿਆਦਾ ਪਾ ਸਕਦੇ ਹੋ। ਤੇ ਇਹਦੇ 'ਚ ਪਾਉਣ ਵਾਸਤੇ ਸੁੰਢ ਦੀ ਪੰਜੀਰੀ ਹੈ ਤੇ ਸੁੰਢ ਤੇ ਜ਼ਰੂਰ ਪਾਣੀ ਹੋਈ ਹੈ। ਸੁੰਢ ਜਿਹੜੀ ਹੈ ਅਦਰਕ ਨੂੰ ਸੁਕਾ ਕੇ ਉਹਦਾ ਪਾਊਡਰ ਬਣਾਇਆ ਜਾਂਦਾ ਹੈਗਾ। ਤੇ ਇਹ ਮੈਂ ਵਨ ਫੋਰਥ ਕੱਪ ਸੁੰਢ ਲਿੱਤੀ ਹੈ ਤੇ ਵਨ ਫੋਰਥ ਕੱਪ ਹੀ ਮੈਂ ਬਦਾਮ ਲਿੱਤੇ ਨੇ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਚਾਹੋ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਦੇਸੀ ਘਿਓ ਫਿਲਹਾਲ ਮੈਂ ਅੱਧਾ ਕੱਪ ਲਿੱਤਾ ਹੈ, ਬਾਕੀ ਦੇਖਾਂਗੇ ਅਗਰ ਬਣਾਉਣ ਲੱਗਿਆਂ ਘੱਟ ਹੋਏਗਾ ਤੇ ਅਸੀਂ ਹੋਰ ਪਾ ਲਾਂਗੇ। ਹੁਣ ਮੈਂ ਇੱਕ ਨੌਨ ਸਟਿਕ ਪੈਨ ਲਾਂਗੀ ਤੇ ਉਹਦੇ 'ਚ ਮੈਂ ਅੱਧਾ ਘਿਓ ਹਲੇ ਪਾ ਦਿੰਨੀ ਹਾਂ, ਬਾਕੀ ਘਿਓ ਅਸੀਂ ਹੌਲੀ ਹੌਲੀ ਯੂਜ਼ ਕਰਾਂਗੇ। ਇਹਨੂੰ ਘਿਓ ਨੂੰ ਪਿਘਲਾ ਲਾਂਗੇ। ਘਿਓ ਸਾਡਾ ਪਿਘਲ ਗਿਆ, ਹੁਣ ਅਸੀਂ ਇਹਦੇ 'ਚ ਆਟਾ ਪਾ ਦਾਂਗੇ ਔਰ ਆਟਾ ਪਾ ਕੇ ਅਸੀਂ ਇਹਨੂੰ ਹਲਕੇ ਸੇਕ 'ਤੇ ਭੁੰਨਾਂਗੇ। ਹਲਕੇ ਸੇਕ 'ਤੇ ਹੀ ਭੁੰਨਣਾ ਇਹਨੂੰ, ਨਹੀਂ ਤੇ ਤੁਹਾਡੇ ਸੁੰਢ ਦਾ ਜੋ ਪੰਜੀਰੀ ਦਾ ਸਵਾਦ ਹੈ ਉਹ ਬਿਲਕੁਲ ਬੇਕਾਰ ਹੋ ਜਾਏਗਾ। ਤੇ ਇਹ ਮੈਨੂੰ ਘਿਓ ਘੱਟ ਲੱਗ ਰਿਹਾ, ਮੈਂ ਹੌਲੀ ਹੌਲੀ ਘਿਓ ਪਾ ਰਹੀ ਹਾਂ ਵਿੱਚ। ਘਿਓ ਵੈਸੇ ਇਹਦੇ 'ਚ ਖੁੱਲ੍ਹਾ ਹੀ ਪੈ ਜਾਂਦਾ ਹੈਗਾ। ਨਾਲ ਨਾਲ ਇਹਨੂੰ ਮੈਲਟ ਕਰ ਲਾਂਗੇ, ਘਿਓ ਨੂੰ ਦਬਾ ਦਬਾ ਕੇ ਥੋੜ੍ਹਾ ਪਿਘਲਦਾ ਜਾਏਗਾ। ਆਟਾ ਗਰਮ ਹੋਏਗਾ ਤੇ ਘਿਓ ਫਟਾਫਟ ਪਿਘਲ ਜਾਏਗਾ। ਵੈਸੇ ਤੇ ਬੇਸਿਕਲੀ ਜਿਹੜੀ ਸੁੰਢ ਹੁੰਦੀ ਹੈ ਉਹਨੂੰ ਅਸੀਂ ਗੁੜ ਦੀ ਬਣਾਉਂਦੇ ਹਾਂ। ਗੁੜ ਦੇ ਵਿੱਚ ਅਸੀਂ ਅਜਵਾਇਣ ਤੇ ਸੁੰਢ ਪਾ ਕੇ ਬਣਾਈ ਜਾਂਦੀ ਹੈ ਤੇ ਵਿੱਚ ਬਦਾਮ ਬਦੂਮ ਪਾਏ ਜਾਂਦੇ ਨੇ। ਉਹ ਜੱਚਾਂ ਨੂੰ ਦਿੰਦੇ ਨੇ ਖਾਣ ਨੂੰ ਵੈਸੇ, ਜਾਂ ਕੁੜੀਆਂ ਨੂੰ ਵੀ ਕਈ ਦਿੰਦੇ ਨੇ ਜਿਨ੍ਹਾਂ ਨੂੰ ਪੀਰੀਅਡਸ ਵਗੈਰਾ ਆਉਣ ਵਾਲੇ ਹੁੰਦੇ ਨੇ। ਹੁਣ ਅਸੀਂ ਇਹਦੇ 'ਚ ਹੋਰ ਘਿਓ ਪਾ ਦਿੱਤਾ ਔਰ ਘਿਓ ਪਾ ਕੇ ਇਹਨੂੰ ਭੁੰਨ ਲਾਂਗੇ। ਪਰ ਇਹ ਆਟੇ ਵਾਲੀ ਜਿਹੜੀ ਪੰਜੀਰੀ ਹੁੰਦੀ ਹੈ ਇਹਨੂੰ ਤੁਸੀਂ ਥੋੜ੍ਹਾ ਟਾਈਮ ਜ਼ਿਆਦਾ ਦੇਰ ਤੱਕ ਰੱਖ ਸਕਦੇ ਹੋ। ਵੈਸੇ ਤਾਂ ਥੋੜ੍ਹੀ ਜਿਹੀ ਬਣਾਈ ਹੈ, ਜ਼ਿਆਦਾ ਦੇਰ ਨਹੀਂ ਚੱਲਣੀ ਹੈ ਔਰ ਗਰਮ ਹੁੰਦੀ ਹੈ। ਸਰਦੀਆਂ ਵਿੱਚ ਇਹ ਦੇਖੋ ਜ਼ਰੂਰ ਖਾਣੀ ਚਾਹੀਦੀ ਹੈ। ਤੁਹਾਡੇ ਜੋੜਾਂ ਦੀ ਦਰਦ, ਹੱਡੀਆਂ ਹੁੱਡੀਆਂ ਦੀ ਦਰਦ ਜਿਹੜੀ ਹੁੰਦੀ ਹੈ ਇਹ ਠੀਕ ਕਰ ਦਿੰਦੀ ਹੈ। ਪੇਟ ਵਗੈਰਾ 'ਚ ਕੋਈ ਦਰਦ ਹੋਵੇ ਉਹਨੂੰ ਵੀ ਠੀਕ ਕਰਦੀ ਹੈ। ਸੁੰਢ ਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਆਟੇ ਨੂੰ ਅਸੀਂ ਹਲਕੇ ਸੇਕ 'ਤੇ ਭੁੰਨ ਲਾਂਗੇ। ਰੰਗ ਥੋੜ੍ਹਾ ਜਿਹਾ ਦੇਖੋ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਬਦਾਮ ਕੱਟੇ ਹੋਏ ਪਾ ਦਾਂਗੇ। ਥੋੜ੍ਹੇ ਜਿਹੇ ਮੈਂ ਗਾਰਨਿਸ਼ ਕਰਨ ਵਾਸਤੇ ਰੱਖ ਲਿੱਤੇ ਨੇ। ਇਹਨੂੰ ਮਿਕਸ ਕਰ ਲਾਂਗੇ ਔਰ ਵਿੱਚ ਸੁੰਢ ਪਾ ਦਿਆਂਗੇ। ਬਸ ਜਦੋਂ ਤੁਹਾਨੂੰ ਲੱਗੇ ਠੰਡ ਲੱਗ ਗਈ ਹੈ ਜਾਂ ਕੁਛ ਹੈ ਤਾਂ ਤੁਸੀਂ ਇਹ ਪੰਜੀਰੀ ਬਣਾ ਕੇ ਫਟਾਫਟ ਖਾ ਸਕਦੇ ਹੋ ਗਰਮ ਗਰਮ। ਹਲਵਾ ਵੀ ਲੋਕੀ ਬਣਾ ਲੈਂਦੇ ਨੇ ਇਹਦਾ। ਮਤਲਬ ਤੇ ਗਰਮ ਚੀਜ਼ ਖਾਣ ਦਾ ਹੈਗਾ, ਠੰਡ ਵਿੱਚ ਜਰਾ ਗਰਮ ਚੀਜ਼ ਖਾ ਲਓ ਤੇ ਤੁਹਾਨੂੰ ਆਰਾਮ ਮਿਲਦਾ। ਤੇ ਹੁਣ ਮੈਂ ਇਹਦੇ ਵਿੱਚ ਦੇਖੋ ਗਰਮ ਹੋ ਗਿਆ ਕਾਫੀ ਤੇ ਗੈਸ ਨੂੰ ਮੈਂ ਥੋੜ੍ਹਾ ਬੰਦ ਕਰ ਦਿੱਤਾ ਔਰ ਗੁੜ ਨੂੰ ਮੈਂ ਇਸ ਤਰ੍ਹਾਂ ਬਰੀਕ ਬਰੀਕ ਕੁੱਟ ਲਿੱਤਾ ਸੀ। ਬਸ ਕੱਟ ਕੇ ਇਹਨੂੰ ਅਸੀਂ ਇੰਝ ਹੀ ਵਿੱਚ ਮਿਕਸ ਕਰ ਦਾਂਗੇ, ਕਿਉਂਕਿ ਆਟਾ ਬਹੁਤ ਗਰਮ ਹੈ ਤੇ ਉਹਦੇ ਨਾਲ ਇਹ ਗੁੜ ਜਿਹੜਾ ਹੈ ਆਪੇ ਹੀ ਮੈਲਟ ਹੋ ਜਾਏਗਾ ਇਹਨੂੰ ਦਬਾ ਦਬਾ ਕੇ। ਬਹੁਤ ਜ਼ਿਆਦਾ ਨਹੀਂ ਅਸੀਂ ਇਹਨੂੰ ਗੁੜ ਪਾ ਕੇ ਪਕਾਉਣਾ, ਬਸ ਜਿੰਨੀ ਦੇਰ ਗੁੜ ਮੈਲਟ ਹੁੰਦਾ ਇੰਨੀ ਦੇਰ ਹੀ ਅਸੀਂ ਇਹਨੂੰ ਪਕਾਵਾਂਗੇ। ਗੁੜ ਦਾ ਹੀ ਵਧੀਆ ਸਵਾਦ ਹੁੰਦਾ ਪਾ ਕੇ ਇਹਦੇ ਵਿੱਚ, ਤੇ ਫਾਇਦਾ ਵੀ ਗੁੜ ਦਾ ਹੀ ਜ਼ਿਆਦਾ। ਮਤਲਬ ਸਰਦੀਆਂ 'ਚ ਲੋਕੀ ਗੁੜ ਖੂਬ ਖਾਂਦੇ ਨੇ। ਬਸ ਪੰਜੀਰੀ ਸਾਡੀ ਬਣ ਗਈ। ਜਿਸ ਤਰ੍ਹਾਂ ਇਹ ਠੰਡੀ ਹੋਏਗੀ ਇਹ ਥੋੜ੍ਹੀ ਖਿੱਲਰ ਜਾਏਗੀ। ਦੇਖੋ ਹੁਣ ਇਹ ਥੋੜ੍ਹੀ ਠੰਡੀ ਹੋ ਗਈ ਹੈ ਤੇ ਹੁਣ ਇਹ ਬਿਲਕੁਲ ਅਲੱਗ-ਅਲੱਗ ਹੋ ਗਈ ਹੈ। ਬਹੁਤ ਹੀ ਵਧੀਆ ਪੰਜੀਰੀ, ਖੁਸ਼ਬੂ ਬੜੀ ਸੁੰਢ ਦੀ ਵਧੀਆ ਆਉਂਦੀ ਹੈ ਤੇ ਤਿਆਰ ਹੋ ਗਈ ਹੈ। ਇਹਨੂੰ ਗਰਮ ਗਰਮ ਤੁਸੀਂ ਬੇਸ਼ੱਕ ਖਾਓ, ਦੁੱਧ ਨਾਲ, ਚਾਹ ਨਾਲ, ਜਿਸ ਤਰ੍ਹਾਂ ਮਰਜ਼ੀ। ਦੁੱਧ ਨਾਲ ਜ਼ਿਆਦਾ ਅੱਛਾ ਵੈਸੇ। ਬਸ ਇਹਨਾਂ ਨੂੰ ਮੈਂ ਥੋੜ੍ਹੇ ਬਦਾਮ ਕੱਟੇ ਸੀ ਜਿਹੜੇ ਬਚਾ ਕੇ ਰੱਖੇ ਸੀ, ਉਹਦੇ ਨਾਲ ਡੈਕੋਰੇਟ ਕਰਤਾ ਤੇ ਇਹ ਸਾਡੀ ਸੁੰਢ ਪੰਜੀਰੀ ਬਣ ਕੇ ਤਿਆਰ ਹੋ ਗਈ ਹੈ। ਦੇਖਿਆ ਕਿੰਨੀ ਜਲਦੀ ਪੰਦਰਾਂ ਮਿੰਟ ਦੇ ਅੰਦਰ ਸੁੰਢ ਪੰਜੀਰੀ ਬਣ ਕੇ ਤਿਆਰ ਹੋ ਜਾਂਦੀ ਹੈ। ਅਗਰ ਤੁਹਾਨੂੰ ਮੇਰੀ ਇਹ ਰੈਸਪੀ ਚੰਗੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।